ਇਹ ਪਹਿਲੀ ਗੱਲ ਤਾਂ ਜੋ ਅੱਜ ਜਿਹੜਾ ਪ੍ਰੋਗਰਾਮ ਰੱਖਿਆ ਸੀ, ਇਹ ਬਾਬਾ ਫੂਲ ਯਾਦਗਾਰੀ ਸਾਹਿਤ ਸਭਾ ਜੋ ਨਵੀਂ ਅਸੀਂ 2 ਮਹੀਨੇ ਹੋਏ ਆਜ਼ਾਦ ਕੀਤੀ ਹੈ, ਉਹਦੇ ਵੱਲੋਂ ਰੱਖਿਆ ਗਿਆ ਸੀ। ਇਸ ਮੌਕੇ ਅਸੀਂ ਜਿਹੜਾ ਹੈ ਬੂਟਿਆਂ ਦਾ ਲੰਗਰ ਮਾਨਵ ਸਹਾਰਾ ਕਲੱਬ ਰਜਿਸਟਰ ਫੂਲ ਟਾਊਨ ਦੇ ਵੱਲੋਂ ਲਗਾਇਆ, ਕਿਉਂਕਿ ਅਸੀਂ ਸਮਝਦੇ ਹਾਂ ਕਿ ਜੇ ਰੁੱਖ ਹੋਣਗੇ ਤਾਂ ਸੁੱਖ ਹੋਣਗੇ। ਤਾਂ ਇਸ ਕਰਕੇ ਰੁੱਖਾਂ ਦਾ ਹੋਣਾ ਬੜਾ ਜ਼ਰੂਰੀ ਹੈ, ਫੇਰ ਹੀ ਅਸੀਂ ਏਸੀ ਕਮਰਿਆਂ ਤੋਂ ਬਚ ਸਕਦੇ ਹਾਂ। ਆਉਣ ਵਾਲੀਆਂ ਪੀੜ੍ਹੀਆਂ ਲਈ ਜੇ ਅਸੀਂ ਰੁੱਖ ਲਗਾਵਾਂਗੇ ਤਾਂ ਏਸੀ ਖਤਮ ਹੋਣਗੇ। ਬਾਕੀ ਰਹੀ ਗੱਲ ਮਾਨਵ ਸਹਾਰਾ ਕਲੱਬ ਦੀ, ਉਸ ਦੀਆਂ ਗਤੀਵਿਧੀਆਂ ਜਿਹੜੀਆਂ ਨੇ 24 ਘੰਟੇ ਦਿਨ ਰਾਤ ਸਰਗਰਮ ਨੇ ਤੇ ਜਦੋਂ ਵੀ ਤੁਸੀਂ ਫੋਨ ਖੜਕਾਓਗੇ, ਚਾਹੇ ਹਨੇਰਾ ਹੋਵੇ, ਸਵੇਰਾ ਹੋਵੇ, ਉਦੋਂ ਹੀ ਤੁਹਾਡੇ ਸੇਵਾਵਾਂ ਦੇ ਲਈ ਉਹ ਹਾਜ਼ਰ ਹੈ। ਸੋ ਬਾਬਾ ਫੂਲ ਯਾਦਗਾਰੀ ਸਾਹਿਤ ਸਭਾ ਦਾ ਜੋ ਅੱਜ ਦਾ ਪ੍ਰੋਗਰਾਮ ਹੈ, ਇਨ ਬਿਨ ਨਿਯਮਾਂ ਦੇ ਅਨੁਸਾਰ ਸਭ ਸਫਲਤਾਪੂਰਵਕ ਨੇਪਰੇ ਚੜ੍ਹਿਆ ਔਰ ਤੁਹਾਡੇ ਵੀਰਾਂ ਦਾ, ਪੱਤਰਕਾਰ ਮੀਡੀਆ ਦਾ ਸਾਨੂੰ ਵਿਸ਼ੇਸ਼ ਸਹਿਯੋਗ ਰਿਹਾ। ਅਸੀਂ ਤੁਹਾਡਾ ਵੀਰਾਂ ਦਾ ਸਾਰਿਆਂ ਦਾ ਇਹ ਵਿਸ਼ੇਸ਼ ਧੰਨਵਾਦ ਕਰਦੇ ਹਾਂ, ਤਹਿ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦੇ ਹਾਂ।